ਸਭ ਤੋਂ ਪਹਿਲਾਂ ਤੇ ਆਪਣੇ ਮੁਕੇਰੀਆਂ ਦੇ ਮੇਰੇ ਜਿੰਨੇ ਵੀ ਵੋਟਰਸ ਤੇ ਸਪੋਰਟਰਸ ਨੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪਿਆਰ ਦਿੱਤਾ ਬਹੁਤ ਸਤਿਕਾਰ ਦਿੱਤਾ ਔਰ ਉਹਨਾਂ ਦੇ ਪਿਆਰ ਤੇ ਸਤਿਕਾਰ ਸਦਕਾ ਮੁਕੇਰੀਆਂ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਭਾਵੇਂ ਅਸੀਂ ਜਿੱਤ ਦਰਜ ਨਹੀਂ ਕਰ ਸਕੇ ਪਰ ਅਸੀਂ ਜਿੱਤ ਦੇ ਬਹੁਤ ਕਰੀਬ ਪਹੁੰਚੇ ਸੋ ਉਸ ਦੇ ਲਈ ਮੈਂ ਸਭ ਤੋਂ ਵੱਡਾ ਜੇਕਰ ਮੈਂ ਸੇਹਰਾ ਕਿਸੇ ਨੂੰ ਦੇਣਾ ਚਾਹਾਂਦਾ ਮੁਲਤਾਨੀ ਸਾਹਿਬ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਦੀ ਜਿਹੜੀ ਅੜਥੱਕ ਮਿਹਨਤ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਸਾਡੇ ਬਖਸ਼ੀ ਜੀ ਇਹਨਾਂ ਵੱਲੋਂ ਸਾਡੇ ਸੰਗਠਨ ਵੱਲੋਂ ਬਹੁਤ ਪ੍ਰਯਾਸ ਕੀਤੇ ਗਏ ਉਹਨਾਂ ਪ੍ਰਯਾਸਾਂ ਸਦਕਾ ਔਰ ਲੋਕਾਂ ਦੇ ਸਹਿਯੋਗ ਸਦਕਾ ਜਿਹੜੀ ਹੈ ಅಪਾਰ ਸਫਲਤਾ ਮਿਲੀ ਹੈ ਸੋ ਬਹੁਤ-ਬਹੁਤ ਵਧਾਈ ਤੇ ਬਹੁਤ-ਬਹੁਤ ਧੰਨਵਾਦ ਔਰ ਦੂਸਰਾ ਹਾਂਜੀ ਮੁਕੇਰੀਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਕੀ ਪਹਿਲ ਕਰਨੀ ਹੈ ਰਹਿਣਗੀ ਆ ਜਿਸ ਤਰ੍ਹਾਂ ਮੁਕੇਰੀਆਂ ਦੀ ਸਭ ਤੋਂ ਵੱਡੀ ਸਮੱਸਿਆ ਜਿਸ ਤਰ੍ਹਾਂ ਕਿਉਂਕਿ ਹਾਈਵੇ ਤੇ ਸਿਵਲ ਹਸਪੀਟਲ ਵੀ ਹੈ ਤੇ ਜਿਸ ਤਰ੍ਹਾਂ ਦੱਸਿਆ ਕਿ ਟਰਾਮਾ ਇਸ ਰੋਡ ਤੇ ਐਕਸੀਡੈਂਟਸ ਬਹੁਤ ਨੇ ਹਾਲਾਂਕਿ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਸਰਕਾਰ ਵੱਲੋਂ ਜਿਹੜੀ ਉਹ ਸਕੀਮ ਚਲਾਈ ਗਈ ਹੈ ਉਸ ਦੇ ਵਿੱਚ ਸਾਨੂੰ ਬਹੁਤ ಅಪਾਰ ਸਫਲਤਾ ਮਿਲੀ ਹੈ ਐਕਸੀਡੈਂਟ ਰੇਟ ਵੀ ਘਟਿਆ ਹੈ ਔਰ ਡੈਥ ਰੇਟ ਵੀ ਘਟਿਆ ਹੈ ਪਰ ਉਸ ਦੇ ਬਾਵਜੂਦ ਵੀ ਟਰਾਮਾ ਸੈਂਟਰ ਜਿਹੜੇ ਉਹ ਰਿਕੁਆਇਰਡ ਨੇ ਔਰ ਪਹਿਲਾਂ ਵੀ ਇੱਥੇ ਮੁਕੇਰੀਆਂ ਸਿਵਲ ਹਸਪੀਟਲ ਦੇ ਵਿੱਚ ਪ੍ਰਪੋਜ਼ਡ ਹੈ ਟਰਾਮਾ ਸੈਂਟਰ ਤੇ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਆਪਾਂ ਜਲਦ ਤੋਂ ਜਲਦ ਇਹਨੂੰ ਜਿਹੜਾ ਇੱਥੇ ਆਪਾਂ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਘਟਣ ਔਰ ਦੂਸਰੀ ਜਿਹੜੀ ਗੱਲ ਸਭ ਤੋਂ ਵੱਡੀ ਹੋਈ ਹੈ ਕਿ ਹੁਣੇ ਜਿਹੜੇ ਮਹਿਤਾਪੁਰ ਦੇ ਜਿਹੜੇ ਸਾਡੇ ਕੋਈ ਸਾਥੀ ਆਏ ਸੀ ਔਰ ਉਹਨਾਂ ਦੀ ਬਹੁਤ ਜੈਨੂਨ ਪ੍ਰੋਬਲਮ ਸੀ ਕਿ ਤੁਸੀਂ ਵਨ ਜਿਹੜਾ ਉਹ ਪ੍ਰੋਪਰਲੀ ਉਹ ਪਾਰਸ਼ਲੀ ਰਿਪੇਅਰ ਹੋਇਆ ਉਸ ਦਾ ਕੁਝ ਹਿੱਸਾ ਰਹਿੰਦਾ ਤੇ ਡੀਸੀ ਸਾਹਿਬ ਨਾਲ ਵੀ ਸਾਡੇ ਐਸਡੀਐਮ ਸਾਹਿਬ ਵੀ ਬੈਠੇ ਨੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੀ ਬੈਠੀ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਇੱਥੇ ਮੌਜੂਦ ਹੈ ਸੋ ਸਾਰਿਆਂ ਨਾਲ ਰਾਏ ਕਰਕੇ ਇਹ ਜਿਹੜਾ ਇਸ ਇਸ ਸਮੱਸਿਆ ਨੂੰ ਵੀ ਇਸ ਦਾ ਜਿਹੜਾ ਜਲਦੀ ਹੱਲ ਕੱਢਿਆ ਜਾਵੇ ਸਰ ਮੁਕੀਂਗੇ ਜਿਹੜਾ ਹੈਗਾ ਨਾ ਉਹ ਫੰਡਾਂ ਦੀ ਕਾਰ ਕਰਕੇ ਬੁਰੀਆਂ ਸਮੱਸਿਆਵਾਂ ਆ ਗਈਆਂ ਸਰ ਐਮਪੀ ਫੜਦੀ ਸਰ ਉਹ ਸੀਐਫਆਈ ਫੰਕਸ਼ਨਸ ਦੋ ਸਰ ਕਈਆਂ ਨੂੰ ਕੋਈ ਨਾ ਕੋਈ ਸਰ ਪਹਿਲਾਂ ਜਿਹੜੀ ਪਰਸ਼ੀਅਨ ਵੀ ਹੋ ਰਹੀ ਸੀ ਸਰ ਇਹ ਹੋ ਨਹੀਂ ਹੁੰਦੀ ਅ ਸਾਡਾ ਦੇਖੋ ਇੱਕ ਤਾਂ ਫਾਈਨਾਂਸ ਕਮਿਸ਼ਨ ਦੀ ਜਿਹੜੀ ਇੱਕ ਪੂਰੀ ਪ੍ਰੋਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਉਹ ਟੀਮ ਆਈ ਹੋਈ ਹੈ ਔਰ ਉਸ ਦੇ ਤਹਿਤ ਜਿਹੜੇ ਪ੍ਰੋਪਰ ਸਰਵਿਸ ਹੋ ਰਹੇ ਨੇ ਸਾਡੇ ਟੈਕਸਸ ਦੇ ਹਿਸਾਬ ਨਾਲ ਸਾਨੂੰ ਫੰਡਸ ਮਿਲਣਗੇ ਪਰ ਮੈਨੂੰ ਇਹ ਪੂਰੀ ਉਮੀਦ ਹੈ ਕਿ ਬੁਕੇਰੀਆਂ ਨੂੰ ਜਿਸ ਤਰ੍ਹਾਂ ਮੋਸਤਾਨੀ ਜੀ ਵੀ ਕਹਿ ਰਹੇ ਆ ਅਮੁਕੇਰੀਆਂ ਨੂੰ ਬਹੁਤ ਫੰਡਸ ਮਿਲੇ ਆ ਪਿਛਲੀ ਵਾਰ ਵੀ ਮਿਲੇ ਆ ਤੇ ਇਸ ਵਾਰ ਵੀ ਬਹੁਤ ਫੰਡ ਜਿਹੜੇ ਉਹ ਮਿਲਣ ਜਾ ਰਹੇ ਆ ਸੋ ਮੁਕੇਰੀਆਂ ਦਾ ਵਿਕਾਸ ਜਿਹੜਾ ਉਹ ਸਾਡੀ ਬਿਲਕੁਲ ਤਰਜੀਹਾਂ ਤੇ ਹੋਏਗਾ ਸੋ ਸਭ ਜ਼ਿਆਦਾ ਵਿਕਾਸ ਕੀਤਾ ਜਾਏਗਾ ਔਰ ਮਲਤਾਨੀ ਜੀ ਜਿਸ ਤਰ੍ਹਾਂ ਉਹਨੇ ਦੱਸਿਆ ਇਹ ਫੰਡਸ ਦੀ ਜਿਹੜੀ ਉਹ ਕੋਈ ਕਮੀ ਨਹੀਂ ਆ ਦਿੱਤੀ ਜਾਏਗੀ ਜਿਸ ਤਰ੍ਹਾਂ ਐਮਪੀ ਲਾਇਡ ਫੰਡ ਦੀ ਗੱਲ ਕੀਤੀ ਆ ਉਹ ਵੀ ਜਿੰਨਾ ਵੀ ਡਿਮਾਂਡ ਕਰਨਗੇ ਜਿੱਥੇ ਵੀ ਰਿਕੁਆਇਰਡ ਹੋਏਗਾ ਐਮਪੀ ਲਾਇਟ ਫੰਡ ਵੀ ਜਿਹੜਾ ਬਿਲਕੁਲ ਦਿੱਤਾ। ਅੱਜ ਦੀ 71% ਇਸ ਮੰਤਲ ਨੂੰ ਲੈ ਕੇ ਕੰਮ ਕਰਦੇ। ਅੱਜ ਦੀ 71% ਉੱਚੇ ਚ ਤੌਰ ਤੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਉਹਨਾਂ ਨੂੰ ਲੈ ਕੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੂੰ ਸੈਂਸਿਟਾਈਜ਼ ਕਰਨਾ ਉਹਨਾਂ ਨੂੰ ਉਸ ਤੋਂ ਜਾਗਰੂਕ ਕਰਾਉਣਾ ਤੇ ਉਹਨਾਂ ਦਾ ਹੱਲ ਕਰਨਾ ਜਿਹੜਾ ਅੱਜ ਦਾ ਸਾਡਾ ਮੁੱਖ ਮੁੱਦਾ ਹੈ। ਠੀਕ ਨਹੀਂ ਗੱਲ ਕਰਦੇ ਕਿ ਦਲਾਤ ਮਹਿਕਮੇ ਬਣੀ ਆ ਸ਼ਹਿਰਾਂ ਦੇ ਗੁੱਟੇ ਬਣੇ ਚੋਰੀਆਂ ਵਧਾ ਰਹੇ ਪਰ ਪੰਜਾਬ ਸਰ ਲਈ ਨਹੀਂ ਬਿਲਕੁਲ ਤੁਹਾਡੀ ਜਿਹੜੀ ਇਹ ਗੱਲ ਹੈ ਇਹਨੂੰ ਅਸੀਂ ਆਪਾਂ ਬਿਲਕੁਲ ਇਨਵੈਸਟੀਗੇਟ ਕਰਾਂਗੇ ਸਾਡੇ ਡੀਐਫਓਜ਼ ਕਨਸਰਨ ਡੀਐਫਓਜ਼ इवन ਕਨਸਰਨ ਮਿਨਿਸਟਰ ਸਾਹਿਬ ਨਾਲ ਵੀ ਆ ਗੱਲ ਕਰਾਂਗੇ ਜੇਕਰ ਬਿਲਕੁਲ ਤਰੁੱਟੀਆਂ ਪਾਈਆਂ ਗਈਆਂ ਤੇ ਸਖਤ ਕਾਰਵਾਈ ਕਰਾਂਗੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਜੈ ਹਿੰਦ ਅੱਜ ਸਾਡੇ ਨਵੇਂ ਚੁਣੇਗੇ ਐਮਪੀ ਡਾਕਟਰ ਰਾਜਕਮਾਰ ਜੀ ਜੱਬੇਵਾਲ ਜਿਹੜੇ ਟੂਨ ਹੋਣ ਤੋਂ ਬਾਅਦ ਪਹਿਲੀ ਵਾਰੀ ਮਕੇਰੀਆਂ ਵਿੱਚ ਆਏ ਨੇ ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਮਕਰੀ ਦੇ ਸਮੁੱਚੀ ਟੀਮ ਵੱਲੋਂ ਸਾਰੇ ਹਲਕੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਵੈਲਕਮ ਕਹਿੰਦਾ ਅੱਜ ਉਹ ਇੱਥੇ ਸਪੈਸ਼ਲ ਤੌਰ ਤੇ ਓਕੇਸ਼ਨ ਹਲਕੇ ਦੀ ਜਨਤਾ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਪਹੁੰਚੇ ਨੇ ਪਰ ਮੈਂ ਸਮਝਦਾ ਕਿ ਇਹ ਬਹੁਤ ਚੰਗੀ ਪਹਿਲ ਕਦਮੀ ਹੈ ਔਰ ਇਹ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਥਿਮਕੇਰੀਆਂ ਹਲਕੇ ਵਿੱਚ ਆਉਂਦੇ ਰਹਿਣਗੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਰਹਿਣਗੇ ਔਰ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹਿਣਗੇ ਥੈਂਕ ਯੂ ਵੈਰੀ ਮਚ ਠੀਕ